ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ ਜੀ। ਕਿਸਾਨ ਭਰਾਵੋ, ਜਿਨ੍ਹਾਂ ਨੇ ਅਚਾਰ ਵਾਲੀ ਮੱਕੀ ਬੀਜੀ ਹੈ, ਉਹ ਥੋੜ੍ਹਾ ਜਿਹਾ ਧਿਆਨ ਜ਼ਰੂਰ ਰੱਖ ਲਿਓ, ਕਿਉਂਕਿ ਹੁਣ ਆਪਾਂ ਨੂੰ ਸਭ ਨੂੰ ਹੀ ਪਤਾ ਹੈ ਵੀ ਆਹ ਪੰਜ ਚਾਰ ਦਿਨਾਂ ਦਾ ਟੈਂਪਰੇਚਰ ਬਹੁਤ ਜ਼ਿਆਦਾ ਹਾਈ ਹੈ। ਹੋ ਸਕੇ ਤਾਂ ਜਿਨ੍ਹਾਂ ਏਰੀਆ ਦੇ ਵਿੱਚ ਬਈ ਰਾਤ ਨੂੰ ਲਾਈਟ ਆਉਂਦੀ ਹੈ, ਤਾਂ ਆਪਾਂ ਜੇ ਰਾਤ ਨੂੰ ਪਾਣੀ ਲਾਇਆ ਜਾਵੇ ਤਾਂ ਬਾਹਲਾ ਵਧੀਆ ਗੱਲ ਹੈ। ਪਰ ਜੇ ਹੁਣ ਸਰਦਾ ਹੀ ਨਹੀਂ ਹੈਗਾ ਤਾਂ ਦਿਨੇ ਲਾਉਣਾ ਹੀ ਲਾਉਣਾ ਹੈਗਾ ਪਾਣੀ, ਉਹ ਦਿਨੇ ਜ਼ਰੂਰ ਲਾ ਦਿਓ ਪਾਣੀ, ਕਿਉਂਕਿ ਤਾਪਮਾਨ ਬਹੁਤ ਜ਼ਿਆਦਾ ਹੈ ਬਾਈ। ਜੇ ਸੋਕਾ ਲੱਗ ਗਿਆ ਮੱਕੀ ਨੂੰ, ਕਿ ਇਹ ਨਾਜ਼ੁਕ ਬਾਹਲੀ ਹੁੰਦੀ ਹੈ, ਤਾਂ ਮੱਕੀ ਖਰਾਬ ਹੋਣ ਦੇ ਵੱਧ ਚਾਂਸ ਨੇਗੇ। ਦੂਸਰੀ ਗੱਲ ਆ ਜਾਂਦੀ ਹੈ ਦੋਸਤੋ ਸਪਰੇਅ ਦੀ। ਜੇਕਰ ਆਪਾਂ ਸੁੰਡੀ ਵਾਲੀਆਂ ਸਪਰੇਹਾਂ ਕਰਦੇ ਹਾਂ, ਕਿਉਂਕਿ ਸੁੰਡੀ ਵਾਲੀਆਂ ਸਪਰੇਹਾਂ ਹੈ ਬਹੁਤ ਸਖਤ ਹੁੰਦੀਆਂ ਨੇ ਅਤੇ ਖੁਸ਼ਕ ਹੁੰਦੀਆਂ ਨੇਗੀਆਂ, ਤਾਂ ਇੱਕ ਸਪਰੇਅ ਆਪਾਂ ਵਿੱਚ ਦੀ ਐਨ ਪੀ ਕੇ ਦੀ ਜ਼ਰੂਰ ਕਰ ਦਿਓ, ਜਿਹਦੀ ਕਿ ਮੱਕੀ ਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ। ਐਨ ਪੀ ਕੇ ਸਪਰੇਅ ਕਰਨ ਦੇ ਨਾਲ ਨਾਲੇ ਤਾਂ ਮੱਕੀ ਦਾ ਦੋਸਤੋ ਗਰਮੀ ਤੋਂ ਬਚਾਅ ਹੋ ਜਾਊਗਾ ਅਤੇ ਨਾਲੇ ਮੱਕੀ ਗਰੋਥ ਵਧੀਆ ਕਰਨ ਲੱਗ ਜੂ। ਹੁਣ ਆਪਾਂ ਦੇਖਦੇ ਹਾਂ ਕਿ ਮੱਕੀਆਂ ਨਾ ਅੜੀਆਂ ਜਿਹੀਆਂ ਖੜ੍ਹੀਆਂ ਨੇ, ਜਿੱਥੇ ਥੋੜ੍ਹਾ ਮੋਟਾ ਨਰਮ ਵਾਹਣ ਹੈ ਜਾਂ ਥੋੜ੍ਹਾ ਜਿਹਾ ਨਰਮ ਪਾਣੀ ਹੈ। ਬੇਨਤੀ ਪ੍ਰਵਾਨ ਜ਼ਰੂਰ ਕਰਨਾ ਅਤੇ ਅਚਾਰ ਵਾਲੀ ਮੱਕੀ ਦੀ ਗੌਰ ਰੱਖਣਾ ਦੋਸਤੋ। ਟੈਂਪਰੇਚਰ ਹਾਈ ਹੈ, ਪਾਣੀ ਦਾ ਧਿਆਨ ਰੱਖੋ। ਸੁੰਡੀ ਵਾਲੀ ਸਪਰੇਅ ਤਾਂ ਕਰਨੀ ਕਰਨੀ ਹੈ ਅਤੇ ਨਾਲ ਇੱਕ ਸਪਰੇਅ ਵਿੱਚ ਐਨ ਪੀ ਕੇ ਜ਼ਰੂਰ ਕਰ ਦਿਓ, ਕਿਉਂਕਿ ਤਾਕਤ ਮਿਲਦੀ ਹੈ ਅਤੇ ਮੱਕੀ ਨੂੰ ਗਰਮੀ ਨਾਲ ਲੜਨ ਦੀ ਸਮਰੱਥਾ ਮਿਲਦੀ ਹੈ। ਜਾਣਕਾਰੀ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਅਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰੋ ਦੋਸਤੋ। ਧੰਨਵਾਦ ਜੀ।